ਉਹਨਾਂ ਨੇ ਇਹਨਾਂ ਨੂੰ ਇੱਕ ਪ੍ਰਪੋਜ਼ਲ ਦਿੱਤੀ ਬਈ ਮੇਰੇ ਕੋਲੇ ਜੀ CM ਸਾਹਿਬ 7 ਪਾਲਿਸੀਜ਼ ਨੇ, ਜੇ ਤੁਸੀਂ ਕਰ ਸਕਦੇ ਹੋ ਇਹਨਾਂ ਦੇ ਵਿੱਚੋਂ 2-3 ਪਾਲਿਸੀਜ਼ ਲਾਗੂ ਕਰ ਦਿਓ ਤੇ ਤੁਸੀਂ 3 ਟਰਮਸ ਕੰਟੀਨਿਊ ਕਰੋਗੇ, 3 ਟਰਮਸ ਦੁਬਾਰਾ ਸਰਕਾਰ ਬਣਾ ਜਾਓਗੇ ਜੇ ਇਹ ਤੁਸੀਂ 7 ਚੋਂ 2-3 ਵੀ ਕਰ ਜਾਂਦੇ ਹੋ। ਉਹਨੇ ਉਹਨਾਂ ਨੇ ਮੰਨੀ ਨਹੀਂ, ਕਿਉਂਕਿ ਉਹ ਚਾਹੁੰਦਾ ਸੀ, ਉਹ ਵੀ ਕ੍ਰੈਡਿਟ ਵਾਰ ਹੈ ਨਾ ਫਿਰ।
ਅੱਗੇ ਚੰਨੀ ਸਾਹਿਬ ਤੋਂ ਮਨਾ ਸਕਦੇ ਸੀ ਨਾ, ਜਾਂ ਉਹਨਾਂ ਨੇ ਵੀ ਨਹੀਂ ਮੰਨੀ ਫਿਰ?
ਟਾਈਮ ਹੀ ਘੱਟ ਸੀ ਨਾ ਬਾਈ ਜੀ, ਟਾਈਮ ਹੀ ਘੱਟ ਸੀ। ਬਥੇਰੀ ਕੋਸ਼ਿਸ਼ ਕੀਤੀ ਇਹਨਾਂ ਨੇ ਮਨਾਉਣ ਦੀ। ਫਿਰ ਚੰਨੀ ਸਾਹਿਬ ਤਾਂ ਆਪਦੀਆਂ ਬੱਕਰੀਆਂ ਚੋਣ ਲੱਗ ਗਏ, ਆਪਦਾ ਮੰਜੀਆਂ ਬੁਣਨ ਲੱਗ ਗਏ, ਫਿਰ ਚੰਨੀ ਸਾਹਿਬ ਆਪ CM ਬਣ ਗਏ ਨਾ। ਜੇ ਰਲ ਕੇ ਚੱਲਦੇ ਤਾਂ ਸਰਕਾਰ ਦੁਬਾਰਾ ਵੀ ਆਉਂਦੀ ਸੀ। ਚੰਨੀ ਸਾਹਿਬ ਦੇ
ਰੰਧਾਵਾ ਸਾਹਿਬ ਵੀ ਕਹਿ ਕੇ ਗਏ ਇੱਕ ਇੰਟਰਵਿਊ 'ਚ, ਕਹਿੰਦੇ ਮੈਂ ਤਾਂ ਬਣ ਗਿਆ ਸੀਗਾ 21 'ਚ CM, ਬਸ ਥੋੜਾ ਜਿਹੀ ਕਸਰ ਰਹਿ ਗਈ।
ਹਾਂ, ਉਹ ਪਹਿਲਾਂ ਫਿਰ ਇੱਕ ਇੱਕ ਵਾਰੀ ਤਾਂ ਇੱਕ ਇੱਕ ਘੰਟਾ ਤਾਂ ਬਹੁਤ ਬਣੇ ਨੇ ਨਾ ਉਦੋਂ ਉਸ ਟੈਨਿਓਰ 'ਚ। ਕਦੇ ਜਾਖੜ ਸਾਹਿਬ ਵੀ ਬਣ ਗਏ ਸੀ, ਪ੍ਰਨੀਤ ਕੌਰ ਮਹਾਰਾਣੀ ਤੇ ਵੀ ਆ ਗਿਆ ਸੀਗਾ ਇੱਕ ਵਾਰੀ 13% ਇਹ ਉਹ ਜੋ।
ਜਾਖੜ ਸਾਹਿਬ ਵੀ ਬਣ ਰਹੇ ਸੀ।